ਮੇਰਾ ਸਾਈਕਲ ਪੈਂਚਰ ਹੋ ਗਿਆ ਥਾਣੇ ਦੇ ਬੈ- ਨਾਲ ਹੀ ਸਾਹਮਣੇ, ਤੇ ਮੈਂ ਚਾਰ ਜਣੇ ਖਲੋਤੇ ਸੀ, ਉਹਨਾਂ ਨੂੰ ਮੈਂ ਆਵਾਜ਼ ਮਾਰੀ, ਮੈਂ ਧੱਕਾ ਲਾਇਆ, ਉਹ ਧੱਕਾ ਲਾਇਆ ਤੇ ਉਹ ਫੋਨ ਖੋਹ ਕੇ ਗਾਂਹ ਗਏ।
ਬਾਜ਼ਾਰ ਆਇਆ ਸੀ ਤੇ ਸਾਈਕਲ ਇਹਦਾ ਪੈਂਚਰ ਹੋ ਗਿਆ, ਫੋਨ ਖੋਹ ਕੇ ਇਹਦੇ ਕੋਲ ਲੈ ਗਏ ਆ।
ਇਹ ਵੀ ਅ, ਦਰਖਾਸਤ ਮੈਨੂੰ ਪ੍ਰਾਪਤ ਹੋਈ ਆ। ਇਹ ਦਰਖਾਸਤ ਦੇ ਵਿੱਚ ਉਹਨੇ ਜੋ ਦੱਸਿਆ, ਅਸੀਂ ਇੱਥੇ ਇਨਵੈਸਟੀਗੇਸ਼ਨ ਕਰਕੇ ਤੇ ਇਮੀਡੀਏਟ ਐਕਸ਼ਨ ਕਰਾਂਗੇ।
ਆਹ ਵੇਖ ਲਓ ਕੀ ਆ ਗਿਆ ਸਮਾਂ, ਜਨਮ ਤੋਂ ਅਪਾਹਜ ਨੌਜਵਾਨ ਦੇ ਪੈਂਚਰ ਹੋਏ ਟਰਾਲੀ ਸਾਈਕਲ ਨੂੰ ਧੱਕਾ ਲਾਉਂਦੇ ਹੋਏ ਲੁਟੇਰਿਆਂ ਨੇ ਕਰਤਾ ਵੱਡਾ ਕਾਂਡ। ਫਤਿਹਗੜ੍ਹ ਚੂੜੀਆਂ ਵਿਖੇ ਲੁਟੇਰਿਆਂ ਵੱਲੋਂ ਬੇਸ਼ਰਮੀ ਭਰਿਆ ਕਾਰਾ ਕੀਤਾ ਗਿਆ, ਜਦੋਂ ਇੱਕ ਜਨਮ ਤੋਂ ਅਪਾਹਜ ਨੌਜਵਾਨ ਕੋਲੋਂ ਦਿਨ ਦਿਹਾੜੇ ਉਸਦਾ ਫੋਨ ਖੋਹ ਕੇ ਫਰਾਰ ਹੋ ਗਏ ਨੇ। ਇਸ ਸਬੰਧ 'ਚ ਪੀੜਤ ਨੌਜਵਾਨ ਜਗਦੀਪ ਸਿੰਘ ਅਤੇ ਉਸਦੇ ਪਿਤਾ ਬਲਜੀਤ ਸਿੰਘ ਅਤੇ ਉਸਦਾ ਚਾਚਾ ਜਗਦੀਪ ਸਿੰਘ ਵਾਸੀ ਸਰਫਕੋਟ ਨੇ ਦੱਸਿਆ ਕਿ ਜਗਦੀਪ ਸਿੰਘ, ਜੋ ਕਿ ਹੱਥਾਂ ਤੋਂ ਅਪੰਗ ਹੈ, ਫਤਿਹਗੜ੍ਹ ਚੂੜੀਆਂ ਆਪਣੀ ਟਰਾਲੀ ਸਾਈਕਲ ਉੱਪਰ ਕੰਮ ਆਇਆ ਸੀ ਅਤੇ ਥਾਣਾ ਫਤਿਹਗੜ੍ਹ ਚੂੜੀਆਂ ਤੋਂ ਕੁਝ ਮੀਟਰ ਦੂਰੀ ਤੇ ਉਸਦਾ ਟਰਾਲੀ ਸਾਈਕਲ ਪੈਂਚਰ ਹੋ ਗਿਆ ਅਤੇ ਬਾਜ਼ਾਰ 'ਚ ਖੜੇ ਚਾਰ ਨੌਜਵਾਨਾਂ ਨੂੰ ਉਸਨੇ ਧੱਕਾ ਲਗਾਉਣ ਲਈ ਕਿਹਾ ਅਤੇ ਉਹ ਜਦੋਂ ਦੋ ਕਦਮ ਹੀ ਗਏ ਸਨ ਕਿ ਧੱਕਾ ਲਾ ਰਹੇ ਨੌਜਵਾਨ ਜਗਦੀਪ ਦਾ ਵੀਵੋ ਕੰਪਨੀ ਦਾ ਮੋਬਾਈਲ ਖੋਹ ਕੇ ਫਰਾਰ ਹੋ ਗਿਆ ਅਤੇ ਰੌਲਾ ਵੀ ਪਾਉਂਦਾ ਰਹਿ ਗਿਆ। ਉਹਨਾਂ ਦੱਸਿਆ ਕਿ ਜਗਦੀਪ ਨੂੰ ਤਿੰਨ ਮਹੀਨੇ ਪਹਿਲਾਂ ਹੀ ਕਿਸ਼ਤਾਂ ਤੇ ਵੀਵੋ ਦਾ ਫੋਨ ਲੈ ਕੇ ਦਿੱਤਾ ਸੀ ਅਤੇ ਫੋਨ ਦੀਆਂ ਅਜੇ ਕਿਸ਼ਤਾਂ ਵੀ ਪੂਰੀਆਂ ਨਹੀਂ ਹੋਈਆਂ ਸਨ। ਪੀੜਤ ਨੌਜਵਾਨ ਅਤੇ ਉਸਦੇ ਪਰਿਵਾਰ ਵਾਲਿਆਂ ਨੇ ਥਾਣਾ ਫਤਿਹਗੜ੍ਹ ਚੂੜੀਆਂ ਦੀ police ਨੂੰ ਦਰਖਾਸਤ ਦਿੰਦਿਆਂ ਗੁਹਾਰ ਲਗਾਈ ਕਿ ਲੁਟੇਰਿਆਂ ਨੂੰ ਗ੍ਰਿਫਤਾਰ ਕਰ ਉਨ੍ਹਾਂ ਦਾ ਮੋਬਾਈਲ ਵਾਪਸ ਕਰਵਾਇਆ ਜਾਵੇ ਅਤੇ ਲੁਟੇਰਿਆਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ। ਇਸ ਸਬੰਧੀ ਥਾਣਾ ਫਤਿਹਗੜ੍ਹ ਚੂੜੀਆਂ ਵਿਖੇ ਤਾਇਨਾਤ ਐਸਆਈ ਦਲਜੀਤ ਸਿੰਘ ਨੇ ਕਿਹਾ ਕਿ ਜਿਨ੍ਹਾਂ ਨੇ ਜਗਦੀਪ ਸਿੰਘ ਦਾ ਮੋਬਾਈਲ ਖੋਹਿਆ, ਉਨ੍ਹਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ।
ਮੈਂ ਜਗਦੀਪ ਸਿੰਘ ਹੈ। ਮੈਂ ਪਿੰਡੋਂ ਫ- ਆਉਂਦਾ ਫਤਿਹਗੜ੍ਹ ਕੰਮ ਤੇ ਮੇਰਾ ਸਾਈਕਲ ਪੈਂਚਰ ਹੋ ਗਿਆ ਥਾਣੇ ਦੇ ਬੈ- ਨਾਲ ਹੀ ਸਾਹਮਣੇ, ਤੇ ਮੈਂ ਚਾਰ ਜਣੇ ਖਲੋਤੇ ਸੀ, ਉਹਨਾਂ ਨੂੰ ਮੈਂ ਆਵਾਜ਼ ਮਾਰੀ, ਮੈਂ ਧੱਕਾ ਲਾਇਆ, ਉਹ ਧੱਕਾ ਲਾਇਆ ਤੇ ਉਹ ਫੋਨ ਖੋਹ ਕੇ ਗਾਂਹ ਗਏ। ਹਾਂ, ਬਚਪਨ ਤੋਂ ਹੀ। ਉਹ ਚਾਰ ਜਣੇ ਸੀ।
ਪਛਾਣਦੇ ਬੰਦਿਆਂ ਨੂੰ?
ਹਾਂਜੀ ਹਾਂਜੀ।
ਕਿੱਥੋਂ ਦੇ ਨੇ?
ਆ ਫਤਿਹਗੜ੍ਹ ਦੇ ਹੀ ਹੈ।
ਕਿੰਨੇ ਜਣੇ?
ਚਾਰ ਜਣੇ।
ਅੱਛਾ, ਉਹਨੂੰ ਪਛਾਣਦੇ ਆ?
ਹਾਂਜੀ।
ਤੁਹਾਡੇ ਸਾਹਮਣੇ ਆਇਆ, ਪਛਾਣ ਲਓਗੇ?
ਹਾਂਜੀ ਹਾਂਜੀ। ਅ ਚੋਰ ਫੜੇ ਜਾਣ ਤੇ ਪਤਾ ਵੀ ਲੱਗ ਜੇ ਕਿ ਗਾਂਹ ਨਾ ਚੋਰੀਆਂ ਕਰਨ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਮੇਰਾ ਫੋਨ ਵਾਪਸ ਦਵਾਇਆ ਜਾਵੇ।
ਕੀ ਲੱਗਦਾ ਤੁਹਾਡਾ ਇਹ?
ਇਹ ਮੇਰਾ ਬੇਟਾ ਹੈਗਾ ਜੀ।
ਕੀ ਗੱਲਬਾਤ ਹੋਈ ਹੈ?
ਮਤਲਬ ਇਹਦੇ ਕੋਲ ਬਾਜ਼ਾਰ ਆਇਆ ਸੀ ਤੇ ਸਾਈਕਲ ਇਹਦਾ ਪੈਂਚਰ ਹੋ ਗਿਆ, ਫੋਨ ਖੋਹ ਕੇ ਇਹਦੇ ਕੋਲ ਲੈ ਗਏ ਆ। ਇਹਦੇ ਦੋਵੇਂ ਪੈਰ ਵੀ ਹੈਨੀ ਇਹਦੇ, ਤੇ ਸੱਜੇ ਹੱਥ ਦੀਆਂ ਮਤਲਬ ਉਂਗਲਾਂ ਬਿਲਕੁਲ ਹੀ ਹੈਨੀ ਇਹਦੀਆਂ ਹੈਗੀਆਂ, ਤੇ ਖੱਬੇ ਦੀਆਂ ਬ- ਮਤਲਬ ਇਹਦੀਆਂ ਦੋ ਹੀ ਉਂਗਲਾਂ ਹੈਗੀਆਂ ਵਾ। ਤੇ ਸਾਨੂੰ ਤਾਂ ਮੰਗ ਇਹ ਹੈਗੀ ਆ ਤੇ ਚੋਰ ਫੜੇ ਜਾਣ ਛੇਤੀ ਛੇਤੀ ਤੇ ਇਹਦਾ ਵਿਚਾਰੇ ਦਾ ਫੋਨ ਮਤਲਬ ਦਿੱਤਾ ਜਾਵੇ ਸਾਨੂੰ। ਉਹ ਕਿਸ਼ਤਾਂ ਤੇ ਫੋਨ ਲਿਆ ਹੈਗਾ ਇਹ ਬੇਟੇ ਨੇ।
ਕਿੰਨਾ ਚਿਰ ਹੋਇਆ?
ਮੈਨੂੰ ਹੋਏ ਚਾਰ ਪੰਜ ਮਹੀਨੇ ਹੋਏ ਲਏ ਨੂੰ ਹਜੇ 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 ਉਹਦੀਆਂ ਦੋ ਰਹਿੰਦੀਆਂ ਜੇ ਕਿਸ਼ਤਾਂ ਦੀ ਹਜੇ।
ਸਾਨੂੰ ਤਾਂ ਇਹੋ ਮੰਗ ਹੈ ਫੜੇ ਜਾਣ ਤੇ ਨਾਲੇ ਉਹਨਾਂ ਨੂੰ ਸ- ਸਜ਼ਾ ਹੋਵੇ ਉਹਨਾਂ ਨੂੰ ਨਾਲ ਤੇ ਨਾਲੇ ਬੱਚੇ ਦਾ ਫੋਨ ਦਿੱਤਾ ਜਾਵੇ।
ਆਪਣਾ ਜਗਦੀਪ ਸਿੰਘ ਹੈ ਜੀ, ਮੇਰਾ ਭਤੀਜਾ ਲੱਗਦਾ ਜੀ।
ਕੀ ਲੱਗਦਾ ਤੁਹਾਨੂੰ?
ਥਾਣੇ ਦੇ ਲਾਗੋਂ ਦੇ ਆਉਂਦਿਆ ਸੀ, ਚਾਰ ਮੁੰਡੇ ਸੀ ਨਾਲ ਤੇ ਚੌਂ ਮੁੰਡਿਆਂ ਦੇ ਧੱਕਾ ਲਾਉਂਦੇ ਮੁੜ ਕੇ ਇਹਨੂੰ ਸਾਈਕਲ ਨੂੰ। ਇਹਨਾਂ ਦਾ ਸਾਈਕਲ ਪੈਂਚਰ ਹੋਇਆ ਸੀ, ਟਾਇਰ ਪੈਂਚਰ ਹੋਇਆ ਸੀ ਤੇ ਪੈਂਚਰ ਲਵਾਉਣ ਵਾਸਤੇ ਆਉਂਦੇ ਸੀ ਨੇੜੇ ਕੋ ਸਾਈਕਲ ਦਾ। ਉਹਨਾਂ ਨੇ ਮੁੰਡਿਆਂ ਨੇ ਮਿਲ ਕੇ ਮੋਬਾਈਲ ਖੋਹ ਕੇ ਉਸ ਵੇਲੇ ਭੱਜ ਗਏ, ਮੁੜ ਕੇ ਪਤਾ ਨਹੀਂ ਲੱਗਾ ਕਿੱਧਰ ਨੂੰ ਆ ਗਏ।
ਜਿਹੜੇ ਮੁੰਡਿਆਂ ਨੂੰ ਇਹ ਧੱਕਾ ਲਾਇਆ ਉਹ ਹੀ ਲੱਗੇ?
ਉਹੋ ਹੀ ਲੈ ਗਏ ਮੋਬਾਈਲ ਦਾ ਖੋਹ ਕੇ ਤੇ ਮੈਨੂੰ ਆਣ ਕੇ ਕਹਿੰਦਾ ਵੀ ਮੇਰਾ ਮੋਬਾਈਲ ਗਵਾ- ਲੈ ਕੇ ਖੋਹ ਕੇ। ਫਿਰ ਆਪਾਂ ਤੁਹਾਨੂੰ ਉਸ ਵੇਲੇ ਬੁਲਾਇਆ ਆਣ ਕੇ ਤੇ ਫਿਰ ਆਪਾਂ ਥਾਣੇ ਆ ਗਏ।
ਕੀ ਕਹਿੰਦੇ ਥਾਣੇ ਵਾਲੇ?
ਥਾਣੇ ਵਾਲੇ ਕਹਿੰਦੇ ਕੋਈ ਨਹੀਂ, ਲੱਭ ਦਾਂਗੇ ਬੰਦੇ।
ਇੱਦਾਂ ਜੀ, ਇੱਕ ਜਗਦੀਪ ਸਿੰਘ ਸਨ of Baljit Singh ਦੀ ਇੱਕ ਜਸਟ ਦਰਖਾਸਤ ਮੈਨੂੰ ਪ੍ਰਾਪਤ ਹੋਈ ਆ। ਇਹ ਦਰਖਾਸਤ ਦੇ ਵਿੱਚ ਉਹਨੇ ਜੋ ਦੱਸਿਆ, ਅਸੀਂ ਇੱਥੇ ਇਨਵੈਸਟੀਗੇਸ਼ਨ ਕਰਕੇ ਤੇ ਇਮੀਡੀਏਟ ਐਕਸ਼ਨ ਕਰਾਂਗੇ।
ਤੇ ਸਰ, ਉਹ ਕਹਿੰਦਾ ਮੈਂ ਬੰਦੇ ਪਛਾਣਦਾ।
ਠੀਕ ਹੈ, ਅਸੀਂ ਉਹਦੀ ਉਹਨੂੰ ਨਾ ਉਹਦੀ ਹੈਲਪ ਲੈ ਕੇ ਤੇ ਆਪਣੇ ਟੈਕਨੀਕਲ ਤਰੀਕੇ ਵਰਤ ਕੇ ਵੀ ਇਹਨੂੰ ਸਾਰਟ ਆਊਟ ਕਰਾਂਗੇ ਇਮੀਡੀਏਟ।